ਤ੍ਰੇਤਹਿ ਹੋ ਜਿਨ ਰਾਮ ਬਲੀ ਜਗ ਜੀਤ ਮਰਿਓ ਸੋ ਧਰਿਓ ਅਤ ਸੀਲਾ। ਤ੍ਰੇਤਾ ਯੁੱਗ ਵਿੱਚ ਜਿਸ ਨੇ ਰਾਮ ਦਾ ਅਵਤਾਰ ਧਾਰ ਕੇ ਬਲਵਾਨ ਰਾਵਣ ਜਗਜੀਤ ਨੂੰ ਮਾਰਿਆ ਸੀ ਅਤੇ ਅਤ ਅਧਿਕ ਸ਼ਿਸ਼ਟਾਚਾਰਨ ਧਾਰਨ ਕੀਤਾ ਸੀ। ਗਾਇ ਕੈ ਗੀਤ ਭਲੀ ਬਿਧ ਸੋ ਫੁਨ ਗਵਾਰਨ ਬੀਚ ਕਰੈ ਰਸ ਲੀਲਾ। ਉਹੀ ਹੁਣ ਕ੍ਰਿਸ਼ਨ ਹੋ ਕੇ ਚੰਗੀ ਤਰ੍ਹਾਂ ਨਾਲ ਗੀਤ ਗਾ ਰਿਹਾ ਹੈ ਅਤੇ ਫਿਰ ਗੋਪੀਆਂ ਵਿੱਚ ਰਾਸ ਲੀਲਾ ਕਰ ਰਿਹਾ ਹੈ। ਰਾਜਤ ਹੈ ਜਹ ਕੋ ਤਨ ਸਿਆਮ ਬਿਰਾਜਤ ਉਪਰ ਕੋ ਪਟ ਪੀਲਾ। ਜਿਸ ਦਾ ਸਾਵਲਾ ਸਰੀਰ ਸ਼ੋਭਾ ਪਾ ਰਿਹਾ ਹੈ ਅਤੇ ਜਿਸ ਉੱਤੇ ਪੀਲਾ ਬਸਤਰ ਸ਼ੋਭ ਰਿਹਾ ਹੈ। ਖੇਲਤ ਸੋ ਸੰਗ ਗੋਪਨ ਕੈ ਕਬ ਸਿਆਮ ਕਹੈ ਜਦੁਰਾਏ ਹਠੀਲਾ। ਕਵੀ ਸ਼ਿਆਮ ਕਹਿੰਦੇ ਹਨ, ਉਹੀ ਹੁਣ ਹਠੀਲੇ ਕ੍ਰਿਸ਼ਨ ਦੇ ਰੂਪ ਵਿੱਚ ਗੋਪੀਆਂ ਨਾਲ ਖੇਡ ਰਿਹਾ ਹੈ। ਬੋਲਤ ਹੈ ਜਹ ਕੋਕਿਲ ਕਾ ਅਰ ਸੋਰ ਕਰੈ ਚਹੁ ਔਰ ਰਟਾਸੀ। ਜਿੱਥੇ ਕੋਇਲਾਂ ਬੋਲ ਰਹੀਆਂ ਹਨ ਅਤੇ ਚੌਹਾਂ ਪਾਸੇ ਮੋਰ ਰਟਾਸੀ ਸ਼ੋਰ ਮਚਾ ਰਹੇ ਹਨ। ਸਿਆਮ ਕਹੈ ਤਹ ਸਾਮ ਕੀ ਦੇਹ ਰਜੈ ਅਤ ਸੁੰਦਰ ਮੈਨ ਘਟਾਸੀ। ਕਵੀ ਸ਼ਿਆਮ ਕਹਿੰਦੇ ਹਨ, ਉੱਥੇ ਸ਼੍ਰੀ ਕ੍ਰਿਸ਼ਨ ਦੀ ਦੇਹ ਕਾਮਦੇਵ ਵਰਗੀ ਸ਼ੋਭਾ ਪਾ ਰਹੀ ਹੈ। ਤਾਂ ਭਿਖ ਕੈ ਮਨ ਗਵਾਰਨ ਤੇ ਉਪਜੀ ਅਤ ਹੀ ਮਨੋ ਘੋਰ ਘਟਾਸੀ। ਉਸ ਨੂੰ ਵੇਖ ਕੇ ਗੋਪੀਆਂ ਦੇ ਮਨ ਵਿੱਚ ਅਤ ਅਧਿਕ ਪ੍ਰੀਤ ਪੈਦਾ ਹੋ ਗਈ ਹੈ, ਮਾਨੋ ਕਾਲੀਆਂ ਘਟਾਵਾਂ ਛਾ ਗਈਆਂ ਹੋਣ। ਤਾ ਮੈਂ ਯੋ ਬ੍ਰਿਖਭਾਨ ਸੁਤਾ ਦਮਕੈ ਮਨੋ ਸੁੰਦਰ ਬਿਜ ਛਟਾਸੀ। ਉਹਨਾਂ ਸਾਰੀਆਂ ਵਿੱਚ ਰਾਧਾ ਇੰਜ ਚਮਕ ਰਹੀ ਹੈ ਮਾਨੋ ਕਾਲੇ ਬੱਦਲਾਂ ਵਿੱਚ ਬਿਜਲੀ ਚਮਕ ਰਹੀ ਹੋਵੇ। ਅੰਜਨ ਹੈ ਜਹ ਆਖਨ ਮੈਂ ਅਰ ਬੇਸਰ ਕੋ ਜਹ ਭਾਵ ਨਵੀਨੋ। ਜਿਸ ਦੀਆਂ ਅੱਖੀਆਂ ਵਿੱਚ ਸੁਰਮਾ ਪਿਆ ਹੋਇਆ ਹੈ ਅਤੇ ਜਿਸ ਦੀ ਨੱਥ ਤੋਂ ਨਵੇਂ ਭਾਵ ਪ੍ਰਗਟ ਹੁੰਦੇ ਹਨ। ਜਾ ਮੁਖ ਕੀ ਸਮ ਚੰਦਰ ਪ੍ਰਭਾ ਜਸ ਤਾਂ ਛਬ ਕੋ ਕਵ ਨੇ ਲਖ ਲੀਨੋ। ਜਿਸ ਦੇ ਮੂੰਹ ਦੀ ਚਮਕ ਚੰਦਰਮਾ ਸਮਾਨ ਹੈ, ਉਸ ਦੀ ਛਵੀ ਦੇ ਯਸ਼ ਨੂੰ ਕਵੀ ਨੇ ਇਸ ਤਰ੍ਹਾਂ ਵਿਚਾਰਿਆ ਹੈ। ਸਾਜ ਸਭੈ ਸਜ ਕੈ ਸੁਭ ਸੁੰਦਰ ਭਾਲ ਬਿਖੈ ਬਿੰਦੂਆ ਇਕ ਦੀਨੋ। ਉਸ ਰਾਧਾ ਨੇ ਸਭ ਤਰ੍ਹਾਂ ਦੇ ਸ਼ਿੰਗਾਰ ਕਰਕੇ ਅਤੇ ਮੱਥੇ ਉੱਤੇ ਇੱਕ ਬਿੰਦੀ ਲਾ ਲਈ ਹੈ। ਦੇਖਤ ਹੀ ਹਰ ਰੀਝ ਰਹੇ ਮਨ ਕੋ ਸਭ ਸੋਕ ਵਿਦਾ ਕਰ ਦੀਨੋ।
ਉਸ ਨੂੰ ਵੇਖਦਿਆਂ ਹੀ ਸ਼੍ਰੀ ਕ੍ਰਿਸ਼ਨ ਰੀਝ ਗਏ ਹਨ ਅਤੇ ਆਪਣੇ ਮਨ ਦੇ ਸਾਰੇ ਗਮਾਂ ਨੂੰ ਦੂਰ ਕਰ ਦਿੱਤਾ ਹੈ। ਬ੍ਰਿਖਭਾਨ ਸੁਤਾ ਸੰਗ ਖੇਲਨ ਕੀ, ਹੱਸ ਕੈ ਹਰ ਸੁੰਦਰ ਬਾਤ ਕਹੈ। ਰਾਧਾ ਨਾਲ ਖੇਡਣ ਲਈ ਸ਼੍ਰੀ ਕ੍ਰਿਸ਼ਨ ਨੇ ਹੱਸ ਕੇ ਇੱਕ ਸੁੰਦਰ ਗੱਲ ਕਹੀ। ਸੁਨਏ ਜਿਹ ਕੇ ਮਨ ਆਨੰਦ ਬਾਢਤ, ਜਾ ਸੁਨ ਕੈ ਸਭ ਸੋਕ ਦਹੈ। ਜਿਸ ਦੇ ਸੁਣਦਿਆਂ ਹੀ ਮਨ ਵਿੱਚ ਆਨੰਦ ਵੱਧ ਗਿਆ ਅਤੇ ਜਿਸ ਨੂੰ ਸੁਣ ਕੇ ਸਾਰੇ ਗਮ ਨਸ਼ਟ ਹੋ ਗਏ। ਤਹ ਕੌਤਕ ਕੋ ਮਨ ਗੋਪਨ ਕੋ, ਕਬ ਸਿਆਮ ਕਹੈ ਦਿਖਬੋ ਈ ਚਹੈ। ਕਵੀ ਸ਼ਿਆਮ ਕਹਿੰਦੇ ਹਨ, ਉਸ ਕੌਤਕ ਨੂੰ ਗੋਪੀਆਂ ਦਾ ਮਨ ਵੇਖਣਾ ਹੀ ਚਾਹੁੰਦਾ ਹੈ। ਨਭ ਮੈਂ ਭਿਖ ਕੈ ਸੁਰ ਗੰਧਰਬ ਜਾਏ ਚੱਲਿਓ, ਨਹਿ ਜਾਏ ਸੋ ਰੀਝ ਰਹੈ। ਆਕਾਸ਼ ਵਿੱਚ ਜਾਂਦੇ ਹੋਏ ਦੇਵਤਿਆਂ ਅਤੇ ਗੰਧਰਵਾਂ ਨੇ ਉਸ ਕੌਤਕ ਨੂੰ ਵੇਖ ਲਿਆ ਤਾਂ ਉਹਨਾਂ ਤੋਂ ਤੁਰਿਆ ਨਹੀਂ ਗਿਆ, ਪ੍ਰਸੰਨ ਹੋ ਕੇ ਉੱਥੇ ਹੀ ਖੜੋ ਗਏ। ਕਬ ਸਿਆਮ ਕਹੈ ਤਹ ਕੀ ਉਪਮਾ, ਜਿਹ ਕੇ ਫੁਨ ਊਪਰ ਪੀਤ ਪਿਛੌਰੀ। ਕਵੀ ਸ਼ਿਆਮ ਉਸ ਦੀ ਉਪਮਾ ਕਹਿੰਦੇ ਹਨ ਜਿਸ ਦੇ ਸਿਰ ਉੱਪਰ ਪੀਲੇ ਰੰਗ ਦਾ ਦੁਪੱਟਾ ਹੈ। ਤਾਹੀ ਕੇ ਆਵਤ ਹੈ ਚਲਕੈ, ਡਿਗ ਸੁੰਦਰ ਗਾਵਤ ਸਾਰੰਗ ਗੌਰੀ। ਉਸ ਕੋਲ ਸੁੰਦਰ ਗੋਪੀਆਂ ਸਾਰੰਗ ਅਤੇ ਗੌੜੀ ਰਾਗਾਂ ਨੂੰ ਗਾਉਂਦੀਆਂ ਹੋਈਆਂ ਚੱਲ ਕੇ ਆ ਗਈਆਂ ਹਨ। ਸਾਵਲੀਆ ਹਰ ਕੈ ਡਿੱਗ ਆਏ ਰਹੀ, ਅਤ ਰੀਝ ਇਕਾਵਤ ਦੌਰੀ। ਸਾਵਲੇ ਕ੍ਰਿਸ਼ਨ ਦੇ ਨੇੜੇ ਆ ਕੇ ਪ੍ਰਸੰਨ ਹੋ ਰਹੀਆਂ ਹਨ ਅਤੇ ਇੱਕ ਦੌੜਦੀਆਂ ਆ ਰਹੀਆਂ ਹਨ। ਇਉ ਉਪਮਾ ਉਪਜੀ ਲਖ ਫੂਲ ਰਹੀ, ਲਪਟਾਏ ਮਨੋ ਤ੍ਰਿਐ ਭੌਰੀ। ਇਸ ਦ੍ਰਿਸ਼ ਨੂੰ ਵੇਖ ਕੇ ਕਵੀ ਦੇ ਮਨ ਵਿੱਚ ਇਸ ਤਰ੍ਹਾਂ ਦੀ ਉਪਮਾ ਪੈਦਾ ਹੋਈ ਹੈ, ਮਾਨੋ ਕ੍ਰਿਸ਼ਨ ਨੂੰ ਫੁੱਲ ਸਮਝ ਕੇ ਇਸਤਰੀ ਰੂਪ ਭੌਰੀ ਲਿਪਟ ਰਹੀ ਹੋਵੇ। ਸਿਆਮ ਕਹੈ ਤਹ ਕੀ ਉਪਮਾ, ਜੋ ਦੈਤਨ ਕੋ ਰਿਪ ਬੀਰ ਜਸੀ ਹੈ। ਕਵੀ ਸ਼ਿਆਮ ਉਸ ਦੀ ਉਪਮਾ ਕਹਿੰਦੇ ਹਨ ਜੋ ਦੈਂਤਾਂ ਦਾ ਵੈਰੀ ਯਸ਼ ਵਾਲਾ ਸ਼ੂਰਵੀਰ ਹੈ। ਜੇ ਤਪ ਬੀਚ ਬਡੋ ਤਪੀਆ, ਰਸ ਬਾਤਨ ਮੈਂ ਅਤ ਹੀ ਜੋ ਰਸੀ ਹੈ। ਜੋ ਤਪਸਵੀਆਂ ਵਿੱਚ ਵੱਡਾ ਤਪਸਵੀ ਅਤੇ ਪ੍ਰੇਮ ਰਸ ਦੀਆਂ ਗੱਲਾਂ ਦਾ ਬਹੁਤ ਰਸੀਆ ਹੈ। ਜਾਹੀ ਕੋ ਕੰਠ ਕਪੋਤ ਸੋਹੈ, ਜਹ ਭਾ ਮੁਖ ਕੀ ਸਮ ਜੋਤ ਸਸੀ ਹੈ। ਜਿਸ ਦਾ ਗਲਾ ਕਬੂਤਰ ਵਰਗਾ ਹੈ ਅਤੇ ਜਿਸ ਦੇ ਮੁਖ ਦੀ ਚਮਕ ਚੰਦਰਮਾ ਦੀ ਜੋਤ ਵਰਗੀ ਹੈ। ਤਾ ਮ੍ਰਿਗਣੀ ਤ੍ਰਿਏ ਮਾਰਨ ਕੋ, ਹਰ ਭੌਹਨ ਕੀ ਅਰ ਪੰਚ ਕਸੀ ਹੈ।
ਉਸਨੇ ਇਸਤਰੀ ਰੂਪ ਹਿਰਨੀ ਨੂੰ ਮਾਰਨ ਲਈ ਭੌਆਂ ਰੂਪ ਕਮਾਨ ਦਾ ਚਿੱਲਾ ਚੜਾਇਆ ਹੈ। ਫਿਰ ਕੈ ਹਰ ਗਵਾਰਨ ਕੇ ਸੰਗ ਹੋ ਫੁਨ ਗਾਵਤ ਸਾਰੰਗ ਰਾਮ ਕਲੀ ਹੈ। ਸ਼੍ਰੀ ਕ੍ਰਿਸ਼ਨ ਗੋਪੀਆਂ ਦੇ ਨਾਲ ਨਾਲ ਫਿਰਦਾ ਹੈ ਅਤੇ ਫਿਰ ਸਾਰੰਗ ਅਤੇ ਰਾਮਕਲੀ ਰਾਗਾਂ ਨੂੰ ਬੰਸਰੀ ਉੱਤੇ ਵਜਾਉਂਦਾ ਹੈ। ਗਾਵਤ ਹੈ ਮਨ ਆਨੰਦ ਕੈ ਬ੍ਰਿਖਭਾਨ ਸੁਤਾ ਸੰਗ ਜੂਥ ਅਲੀ ਹੈ। ਰਾਧਾ ਆਪਣੀ ਸਹੇਲੀਆਂ ਦੀ ਟੋਲੀ ਲੈ ਕੇ ਅਤੇ ਮਨ ਵਿੱਚ ਆਨੰਦਿਤ ਹੋ ਕੇ ਗਾਉਂਦੀ ਹੈ। ਤਾ ਸੰਗ ਡੋਲਤ ਹੈ ਭਗਵਾਨ ਜੋ ਅਤਿ ਸੁੰਦਰ ਰਾਧੇ ਭਲੀ ਹੈ। ਜੋ ਬਹੁਤ ਹੀ ਸੁੰਦਰ ਅਤੇ ਚੰਗੀ ਹੈ, ਉਸ ਰਾਧਾ ਨਾਲ ਸ਼੍ਰੀ ਕ੍ਰਿਸ਼ਨ ਡੋਲਦੇ ਫਿਰਦੇ ਹਨ। ਰਾਜਤ ਹੈ ਜਹ ਕੋ ਸਸ ਸੋ ਮੁਖ ਸਾਜਤ ਭਾ ਦ੍ਰਿਗ ਕੰਜ ਕਲੀ ਹੈ। ਜਿਸ ਦਾ ਮੁਖ ਚੰਦਰਮਾ ਵਾਂਗ ਸ਼ੋਭਦਾ ਹੈ ਅਤੇ ਜਿਸ ਦੇ ਨੈਣਾਂ ਦੀ ਸ਼ੋਭਾ ਕਮਲ ਦੀ ਕਲੀ ਵਰਗੀ ਹੈ। ਬ੍ਰਿਖਭਾਨ ਸੁਤਾ ਸੰਗ ਬਾਤ ਕਹੀ, ਕਬ ਸਿਆਮ ਕਹੈ ਹਰ ਜੂ ਰਸਵਾਰੇ। ਕਵੀ ਸ਼ਿਆਮ ਕਹਿੰਦੇ ਹਨ, ਰਾਧਾ ਨੇ ਰਸੀਏ ਸ਼੍ਰੀ ਕ੍ਰਿਸ਼ਨ ਨੂੰ ਇਹ ਗੱਲ ਕਹੀ। ਜਾ ਮੁਖ ਕੀ ਸਮ ਚੰਦ ਪ੍ਰਭਾ, ਜਿਹ ਕੇ ਮ੍ਰਿਖ ਸੇ ਦ੍ਰਿਗ ਸੁੰਦਰ ਕਾਰੇ। ਜਿਸ ਦੇ ਮੂੰਹ ਦੀ ਚਮਕ ਚੰਦਰਮਾ ਵਰਗੀ ਹੈ ਅਤੇ ਜਿਸ ਦੀਆਂ ਅੱਖੀਆਂ ਹਿਰਨ ਦੀਆਂ ਅੱਖੀਆਂ ਦੇ ਸਮਾਨ ਕਾਲੀਆਂ ਹਨ। ਕੇਹਰ ਸੀ ਜਿਹ ਕੀ ਕਟ ਹੈ, ਤਿਨ ਹੂ ਬਚਨਾ ਇਹ ਭਾਤ ਉਚਾਰੇ। ਜਿਸ ਦਾ ਲੱਕ ਸ਼ੇਰ ਵਰਗਾ ਪਤਲਾ ਹੈ, ਉਹ ਸ਼੍ਰੀ ਕ੍ਰਿਸ਼ਨ ਨੂੰ ਇਸ ਤਰ੍ਹਾਂ ਬਚਨ ਕਹਿੰਦੀ ਹੈ। ਸੋ ਸੁਨ ਕੈ ਸਭ ਗਵਾਲਣੀਆਂ, ਮਨ ਕੇ ਸਭ ਸੋਕ ਵਿਦਾ ਕਰ ਡਾਰੇ। ਉਹਨਾਂ ਨੂੰ ਸੁਣ ਕੇ ਸਾਰੀਆਂ ਗੋਪੀਆਂ ਮਨ ਦੇ ਸੋਗ ਮਿਟਾ ਦਿੰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।